ਅੱਜ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੁਆਰਾ ਤੇ ਕੋਰਤੇਨੋਵਾ ਦੀ ਗਰਾਊਂਡ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ।
ਆ ਕਈ ਕੀਲ ਬਿਠਾ ਦਿੱਤੇ, ਜੋ ਸੱਪ ਖੜਪਿਆ, ਜੋ ਸੱਪ ਖੜਪਿਆ। ਅਲਾਰੀ ਵੱਡਿਆ, ਈਲੂ ਆ ਗਿਆ। ਪਹਿਲੀ ਤੇ ਪਹਿਲੀ ਤੇ ਪੜਾਕੇ ਮੇਰੇ ਮਿੱਤਰੋ।
ਇਹ ਜਿਹੜਾ ਮੈਚ ਆ, ਸਾਰੀ ਹੀ ਸੰਗਤ ਦੇ ਸਹਿਯੋਗ ਨਾਲ, ਜਿੰਨੇ ਸਾਡੇ ਪੁਰਾਣੇ ਪ੍ਰਮੋਟਰ, ਪਲੇਅਰ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ ਆ। ਸੋ ਤਹਿ ਦਿਲੋਂ ਧੰਨਵਾਦ ਕਰਦੇ ਆ ਸਾਰੀ ਸੰਗਤ ਦਾ, ਸਾਡੇ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਵੀ ਇੱਥੇ ਛੋਟੀ ਤੋਂ ਛੋਟੀ ਤੇ ਵੱਡੀ ਵੀ ਸੇਵਾ ਨਿਭਾਈ।
ਹੋ ਮਿੱਤਰਾਂ ਦੇ ਕੱਪ ਦੇ ਉੱਤੇ ਉਹ ਦੇਖ ਲਲਕਾਰੇ ਪੈਂਦੇ। ਬੱਲੇ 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 ਬੱਲੇ।
ਯਾਦਗਾਰੀ ਹੋ ਨਿਬੜਿਆ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੁਆਰਾ ਕਰਾਇਆ ਗਿਆ ਕਬੱਡੀ ਕੱਪ। ਨੌਜਵਾਨਾਂ ਨੂੰ ਕਬੱਡੀ ਖੇਡ ਨਾਲ ਜੋੜਨ ਲਈ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੁਆਰਾ ਵਿਸ਼ੇਸ਼ ਉਪਰਾਲਾ ਕਰਦਿਆਂ ਬੀਤੇ ਦਿਨ ਕਬੱਡੀ ਕੱਪ ਕਰਾਇਆ ਗਿਆ। ਗੁਰਦੁਆਰਾ ਸਾਹਿਬ ਦੀ ਗਰਾਊਂਡ ਵਿੱਚ ਕਰਾਏ ਕਬੱਡੀ ਕੱਪ ਮੌਕੇ ਜਿੱਥੇ ਇਟਲੀ ਦੀਆਂ 6 ਖੇਡ ਕਲੱਬਾਂ ਨੇ ਹਿੱਸਾ ਲਿਆ, ਅੱਤ ਦੀ ਗਰਮੀ ਵਿੱਚ ਖਿਡਾਰੀਆਂ ਵਿੱਚ ਭਾਰੀ ਜੋਸ਼ ਸੀ ਅਤੇ ਵੱਡੀ ਤਾਦਾਦ ਵਿੱਚ ਦਰਸ਼ਕ ਮੈਚ ਦੇਖਣ ਪਹੁੰਚੇ, ਜਿਨ੍ਹਾਂ ਵਿੱਚ ਕਾਫੀ ਗਿਣਤੀ ਵਿੱਚ ਔਰਤਾਂ ਵੀ ਸ਼ਾਮਲ ਸਨ। ਕਬੱਡੀ ਕੱਪ ਦੌਰਾਨ ਫਾਈਨਲ ਮੁਕਾਬਲੇ ਵਿੱਚ ਸਵਰਗੀਆ ਜੁਝਾਰ ਸਿੰਘ ਸਪੋਰਟਸ ਕਲੱਬ ਕੋਰਤੇਨੋਵਾ ਦੁਆਰਾ ਸਵਰਗੀਆ ਜੱਗਾ ਸਿੰਘ ਸ਼ੇਰਗਿੱਲ ਸਪੋਰਟਸ ਕਲੱਬ ਵਰੋਨਾ ਦੀ ਟੀਮ ਨੂੰ ਮਾਤ ਦੇ ਕੇ ਕਬੱਡੀ ਕੱਪ ਜਿੱਤ ਲਿਆ। ਜਿਸ ਤਰ੍ਹਾਂ ਕੋਰਤੇਨੋਵਾ ਪਹਿਲੇ ਅਤੇ ਵਰੋਨਾ ਦੂਸਰੇ ਸਥਾਨ ਤੇ ਰਹੇ। ਪਹਿਲੇ ਸਥਾਨ ਤੇ ਰਹੀ ਟੀਮ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੁਆਰਾ 2100 ਯੂਰੋ ਅਤੇ ਦੂਸਰੇ ਸਥਾਨ ਤੇ ਰਹੀ ਟੀਮ ਨੂੰ ਢੇਸੀ ਮੋਟਰਜ਼ ਵੱਲੋਂ 1800 ਯੂਰੋ ਅਤੇ ਟਰੋਫੀਆਂ ਨਾਲ ਸਨਮਾਨਿਤ ਕੀਤਾ ਗਿਆ। ਖਿਡਾਰੀ ਸੁੱਖਾ ਰਾਜੋਵਾਲ ਅਤੇ ਕਰਨ ਨੂੰ ਬੈਸਟ ਰੇਡਰ ਤੇ ਕਾਲਾ ਪੰਡਾਲ ਬੈਸਟ ਜਾਫੀ ਚੁਣਿਆ ਗਿਆ। ਖੇਡ ਮੇਲੇ ਦੌਰਾਨ ਬੱਚਿਆਂ ਦੀਆਂ ਦੌੜਾਂ ਵੀ ਕਰਾਈਆਂ ਗਈਆਂ, ਜਿਸ ਵਿੱਚ ਹਿੱਸਾ ਲੈਣ ਵਾਲੇ ਸਾਰੇ ਬੱਚਿਆਂ ਦਾ ਮੈਡਲਾਂ ਨਾਲ ਸਨਮਾਨ ਕੀਤਾ ਗਿਆ। ਕਮੈਂਟੇਟਰ ਅਮਨ ਅਤੇ ਹੋਰਨਾਂ ਦੁਆਰਾ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਦੇ ਨਾਲ ਕਮੈਂਟਰੀ ਕਰਕੇ ਦਰਸ਼ਕਾਂ ਨੂੰ ਖੇਡ ਮੈਦਾਨ ਨਾਲ ਜੋੜੀ ਰੱਖਿਆ। ਇਸ ਕਬੱਡੀ ਕੱਪ ਦੌਰਾਨ ਇਟਲੀ ਵਿੱਚ ਭਾਰਤੀ ਭਾਈਚਾਰੇ ਨਾਲ ਸੰਬੰਧਿਤ ਨਾਮਵਰ ਸ਼ਖਸੀਅਤਾਂ, ਪ੍ਰਮੋਟਰ ਵੀ ਪਹੁੰਚੇ ਸਨ ਅਤੇ ਅੰਤ ਵਿੱਚ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੀ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਸਾਰੇ ਪਤਵੰਤੇ, ਕਬੱਡੀ ਪ੍ਰਮੋਟਰ ਅਤੇ ਕਬੱਡੀ ਖੇਡ ਪ੍ਰੇਮੀਆਂ ਤੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਜਿੱਥੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਧਾਰਮਿਕ ਸਮਾਗਮਾਂ ਵਿੱਚ ਨੌਜਵਾਨਾਂ ਨੂੰ ਉਤਸ਼ਾਹਿਤ ਕਰਦੀ ਹੈ, ਖੇਡਾਂ ਨਾਲ ਜੋੜਨ ਲਈ ਵੀ ਸਮੇਂ-ਸਮੇਂ ਤੇ ਉਪਰਾਲੇ ਕਰਦੀ ਰਹਿੰਦੀ ਹੈ।
ਅੱਜ ਅਸੀਂ ਖੜ੍ਹੇ ਹਾਂ ਇਟਲੀ ਦੇ ਜ਼ਿਲ੍ਹਾ ਬੈਰਗਮੋ ਵਿੱਚ, ਜਿੱਥੇ ਕਿ ਇਸ ਸੀਜ਼ਨ ਦੇ ਕਬੱਡੀ ਟੂਰਨਾਮੈਂਟ ਦਾ ਜਿਹੜਾ ਚੱਲ ਰਹੇ ਨੇ। ਅੱਜ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੁਆਰਾ ਇਹ ਕੋਰਤੇਨੋਵਾ ਦੀ ਗਰਾਊਂਡ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਇਟਲੀ ਭਰ ਤੋਂ 6 ਟੀਮਾਂ ਨੇ ਭਾਗ ਲਿਆ। ਵੱਖ-ਵੱਖ ਜਗ੍ਹਾ ਤੋਂ ਕਬੱਡੀ ਦੇ ਜਿਹੜੇ ਪ੍ਰੇਮੀ ਨੇ, ਵੱਡੀ ਗਿਣਤੀ ਦੇ ਵਿੱਚ ਇੱਥੇ ਗਰਾਊਂਡ ਦੇ ਵਿੱਚ ਪਹੁੰਚੇ, ਜਿਨ੍ਹਾਂ ਨੇ ਬੜੇ ਹੀ ਫਸਵੇਂ ਮੈਚਾਂ ਦਾ ਆਨੰਦ ਮਾਣਿਆ। ਆਓ ਤੁਹਾਨੂੰ ਕੋਰਤੇਨੋਵਾ ਵਿਖੇ ਹੋਏ ਕਬੱਡੀ ਟੂਰਨਾਮੈਂਟ ਦੀਆਂ ਝਲਕੀਆਂ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 15 ਜੂਨ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਬੈਰਗਾਮੋ ਵਿਖੇ ਜੋ ਕਬੱਡੀ ਕੱਪ ਕਰਵਾਇਆ ਗਿਆ, ਉਸ ਕਬੱਡੀ ਕੱਪ ਵਿੱਚ ਜਿੰਨੀਆਂ ਟੀਮਾਂ, ਜਿੰਨੀ ਵੀ ਸੰਗਤ ਆਈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜਿਹੜਾ ਮੈਚ ਆ, ਸਾਰੀ ਹੀ ਸੰਗਤ ਦੇ ਸਹਿਯੋਗ ਨਾਲ, ਜਿੰਨੇ ਸਾਡੇ ਪੁਰਾਣੇ ਪ੍ਰਮੋਟਰ, ਪਲੇਅਰ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ ਆ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਸਾਡੇ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਵੀ ਇੱਥੇ ਛੋਟੀ ਤੋਂ ਛੋਟੀ ਤੇ ਵੱਡੀ ਵੀ ਸੇਵਾ ਨਿਭਾਈ, ਕਿਉਂਕਿ ਇਹ ਜਿਹੜੇ ਵੱਡੇ ਪ੍ਰੋਗਰਾਮ ਕਿਸੇ ਇਕੱਲੇ ਬੰਦੇ ਦਾ ਕੰਮ ਨਹੀਂ। ਸੋ ਸਾਰੀ ਹੀ ਸੰਗਤ ਦਾ ਤਹਿ ਦਿਲੋਂ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਆਏ ਹੋਏ ਜਿੰਨੇ ਵੀ ਪਤਵੰਤੇ ਸੱਜਣ, ਉਹਨਾਂ ਸਾਰਿਆਂ ਦਾ ਆਇਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਦਿਲੋਂ ਧੰਨਵਾਦ ਕਰਦੇ ਹਾਂ। ਮੇਲਾ ਬਹੁਤ ਸ਼ਾਂਤੀ ਨਾਲ, ਬਹੁਤ ਚੜ੍ਹਦੀ ਕਲਾ ਵਿੱਚ ਸੰਪੂਰਨ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਕਈ ਕੀਲ ਬਿਠਾ ਦਿੱਤੇ, ਜੋ ਸੱਪ ਖੜਪਿਆ, ਜੋ ਸੱਪ ਖੜਪਿਆ। ਅਲਾਰੀ ਵੱਡਿਆ, ਈਲੂ ਆ ਗਿਆ।
ਪਹਿਲੀ ਤੇ ਪਹਿਲੀ ਤੇ ਪੜਾਕੇ ਮੇਰੇ ਮਿੱਤਰੋ।
ਹੋ ਮਿੱਤਰਾਂ ਦੇ ਕੱਪ ਦੇ ਉੱਤੇ ਉਹ ਦੇਖ ਲਲਕਾਰੇ ਪੈਂਦੇ। ਬੱਲੇ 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 ਬੱਲੇ।
ਤੇ ਦੂਜੇ ਪਾਸੇ ਸਵਰਗਵਾਸੀ ਜੱਗੇ ਦੀ ਟੀਮ ਖੇਡਦੀ ਮੇਰੇ ਮਿੱਤਰੋ। ਇਹ ਯਾਦਾਂ ਨੇ, ਇਹ ਪਿਆਰ ਹੈ, ਉਹ ਟੱਕਰ ਸਿਰੇ ਦੀ ਹੈ। ਇਧਰਲੇ ਪਾਸੇ ਆਓ।
ਕਬੱਡੀ, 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 ਕਬੱਡੀ ਕਰਦਾ ਫਿਰਦਾ। ਵੇਖੋ, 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 ਇਹ ਚੱਲ ਕੀ ਪਿਆ ਕਰ ਦੋ ਹੱਥ ਉਹ ਕਰ ਕਟੱਪਾ, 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 ਕਟੱਪਾ। ਕਬੱਡੀ, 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 ਕਬੱਡੀ ਕਰਦਾ ਫਿਰਦਾ। ਇਹ ਵੀ ਕਈ ਮਹੀਨਿਆਂ ਦਾ ਬੈਸਟ, ਪਰ ਸਾਹਮਣੇ ਕੀਪਾ, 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 ਕੀਪਾ।
ਬਲਜੀਤ ਨਾਗਰਾ ਨਾਲ ਲੱਕੀ ਕਹਿੰਦੇ ਕੁਹਾੜੇ ਵਾਲੇ ਦੀ ਟੀਮ ਖੇਡਦੀ ਹੈ। ਨਾਲ ਸਾਹਮਣੇ ਕਹਿੰਦੇ ਪੁਰਤਗਾਲ ਦੇ ਵਿੱਚ ਰਹਿੰਦਾ ਹੈ। ਇਧਰਲੇ ਪਾਸੇ
ਬਾਣੀ ਕਬੱਡੀਏ ਕਿ ਖੇਡਾਂ ਵਿੱਚੋਂ ਵੱਡੀਏ, ਜਿਹਨੇ ਤੇਰਾ ਰੱਖਿਆ ਏ ਨਾਂ, ਉਹ ਕਰਨ ਵਾਲਾ ਸੱਦਦਾ। ਉਹ ਅਗਲੀ ਕਬੱਡੀ ਕਰਦੀ ਆ ਪਟਿਆ। ਸ਼ੇਰ, ਸ਼ੇਰ, ਸ਼ੇਰ ਬਾਈ, ਗਰਾਊਂਡ 'ਚ ਪਾਣੀ ਬਚਾ ਲਿਓ। ਇਹ ਸੱਪ ਨਾਲ ਸੱਪ ਲੜੇ ਤਾਂ ਜ਼ਹਿਰ ਕਿਹਨੂੰ ਚੜੇ। ਪੁਰਾਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁਦ ਹਾਂ ਪੁਰਾਣੇ ਬੱਲੀਏ। ਉਹ ਕਬੱਡੀ ਕਟੱਪਾ, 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 ਭੱਜ, ਭੱਜ, ਭੱਜ। ਫਿਰ ਉਹ ਵੇਖੋ ਸਾਹਮਣੇ ਭਰ ਰਹੇ। ਆਪਣਾ ਆਪ ਕਰਿਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ ਭਾਈ, ਇਹ ਖਿਆਲ ਰੱਖਿਓ। ਬਾਅਦ ਚੋਂ ਸਾਰੇ ਆਪਣੇ ਵੀਰਾਂ ਨਾ ਗਿਓ, ਇਲਾਜ ਦੇ ਬਹੁਤ ਖਰਚੇ ਉਹ ਗੱਲਾਂ ਟਿਕਾਣੇ। ਏ ਵੇਖੋ ਵੇਖੋ ਵੇਖੋ, ਇੱਕ ਪਾਸੇ ਜ਼ੋਰ ਜਵਾਨੀ ਜ਼ੋਰ।
ਮੇਰੇ ਮਿੱਤਰੋ, ਆ ਮੁੰਡਾ ਕਹਿੰਦੇ ਮਾਲਵੇ ਤੋਂ ਬਿਲੋਂਗ ਕਰਦਾ ਹੈ ਕਿ ਮੁੱਲ ਪੈਣ ਸਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਸਮੇਂ ਨੂੰ ਮਿੱਥ ਕੇ, ਤਾਂ ਜ਼ੋਰ ਜਵਾਨਾਂ ਦਾ।
ਉਹ ਸਾਡਾ ਭਰਾ ਸੋਨੀ ਪਾਵਲਾ, ਉਹ ਕਹਿੰਦੇ ਘਰ ਦਾ ਮੇਲਾ, ਘਰ ਦਾ ਮੇਲਾ, ਕਿ ਨਜ਼ਰ ਪੜ ਕੇ ਦੱਸ ਦਈਏ ਕਿ ਕੀ ਔਕਾਤ ਹੈ ਬੰਦੇ ਦੀ। ਉਹ ਪਰਖ ਕਰਾਤੀ ਸਮਿਆਂ ਨੇ। ਉਹ ਮੁਟਿਆਰੇ, ਉਹ ਬੈਕ ਗਮਾਂ ਦਾ ਇਕੱਠ ਦੱਸਦਾ ਕੌਣ ਕਿੰਨੇ ਪਾਣੀ ਚਾ ਮੁਟਿਆਰੇ, ਕੌਣ ਕਿੰਨੇ ਪਾਣੀ ਚਾ ਮੁਟਿਆਰੇ। ਇਹ ਜੋਤੀ ਸੱਜਣ।
ਉਹਨਾਂ ਸਾਰੇ ਖਿਡਾਰੀਆਂ ਨੂੰ, ਟੀਮ ਦੇ ਖਿਡਾਰੀਆਂ ਨੂੰ,
ਉਹ ਸਾਹਮਣੇ ਸਾਹਮਣੇ ਸਾਹਮਣੇ, ਟੁੱਟ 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 ਟੁੱਟ, ਪਰ ਕਿੱਥੇ ਫਿਰ ਆ। ਇਹ ਜੱਗਾ ਮਿੱਤਰੋ, ਗੋਲੀ ਵਾਂਗੂ ਗੱਲ ਸੀਨੇ ਵਿੱਚੋਂ ਕੱਢਣੀ ਆਉਂਦੀ ਹੈ। ਧਰਨ ਪਾਣੀ ਦੇ ਸਾਨੂੰ ਕੱਢਣਾ
ਉਹ ਕੱਢਣੀ ਆਉਂਦੀ ਹੈ ਕਿ ਧੰਨ ਪਾਣੀ ਦੇ ਸਾਨੂੰ ਬੱਲੇ ਕੱਢਣੀ ਆਉਂਦੀ ਹੈ। ਲਓ ਬਾਜੂ ਤੇ
ਬਾਜੂ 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 ਬਾਜੂ। ਗੱਲ ਫੇਰ ਬਣੂਗੀ। ਆਹ ਕਬੱਡੀ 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 ਕਬੱਡੀ, ਸਾਬੀ ਸਾਬੀ
ਜੀ ਅਸੀਂ ਮਾਰ
ਆਉਂਦੇ। ਦੂਜੇ ਪਾਸੇ ਚੰਨਾ ਖੀਰਾ ਵਾਲੀ ਧਰਤੀ ਦਾ ਮਿੱਤਰੋ, ਜਿੱਥੋਂ ਦੇ ਵੱਡੇ ਮੱਲ ਹੋਇਆ, ਜਿੱਥੋਂ ਦਾ ਬੁਲਟ ਖੀਰਾ ਵਾਲੀ ਹੋਇਆ, ਅੱਜ ਦੇ ਸਮੇਂ ਦਾ ਟੋਪਰ ਦਾ ਰੇਡਰ ਹੈ। ਉਹ ਸਾਹਮਣੇ ਕਿੱਥੇ ਪੰਗਾ ਲੈ ਲਿਆ ਉਹ ਗੁਰੀਆ, ਉਹ ਸਾਹਮਣੇ ਵੇਖੋ, ਇਹ ਕਟੱਪਾ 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 ਕਟੱਪਾ, ਓਏ ਤਾੜੀਆਂ।
ਇਹ ਸਾਰੇ ਮਾਣ ਸਾਡੇ ਵੀ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣਾ ਮੈਚ ਸਿਰੇ ਚੜਿਆ। ਸਾਰੇ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਪ੍ਰਮੋਟਰਾਂ ਦਾ, ਸਪੋਰਟਰਾਂ ਦਾ ਦਿਲੋਂ ਧੰਨਵਾਦ ਜੀ। ਲੱਖੀ ਨਾਗਰੇ ਵਾਲਾ ਦਾ ਬਹੁਤ ਦਿਲੋਂ ਧੰਨਵਾਦ, ਕਿਉਂਕਿ ਪਹਿਲੇ ਦਿਨ ਤੋਂ ਬਾਈ ਹੁਣੀ ਮੋਢੇ ਨਾਲ ਮੋਢਾ ਲਾ ਕੇ ਹੱਲਾਸ਼ੇਰੀ ਦਿੰਦੇ ਆ ਤੇ ਨਾਲ ਹੋ ਕੇ ਮੈਚਾਂ ਨੂੰ ਸਾਰਾ ਸਾਥ ਦਿੰਦੇ ਆ। ਸੋ ਸਾਰੀ ਟੀਮ ਦਾ, ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।